ਆ ਫਾਇਰਿੰਗ ਹੋਈ ਸੀ ਸੋ ਉਹਦੀ ਅਸੀਂ ਸਾਰੇ ਪਿਛਲੇ ਇੱਕ ਹਫ਼ਤੇ ਤੋਂ ਲੱਗੇ ਹੋਏ ਸੀ ਕਿ ਪ੍ਰੋਪੋਸਿਟੀ ਵੀ ਕੁਝ ਨਹੀਂ ਚੈੱਕ ਕਰ ਰਹੇ ਸੀ ਤੇ ਸਾਰੇ ਅਸੀਂ ਟੈਕਨੀਕਲ ਐਨਾਲਿਸਿਸ ਦੀ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਦੋ ਬੰਦੇ ਫਿਕਰ ਆਉਟ ਹੋਏ ਜਿਹਦੇ ਵਿੱਚ ਜੋ ਅੱਜ ਇੰਟੈਲੀਜੈਂਸ ਦਿਹਾੜਾ ਤੇ ਇੱਕ ਬੰਦੇ ਦੀ ਸੂਮ ਨਿਕਲੀ ਉਹ ਇਸ ਏਰੀਆ ਵਿੱਚ ਮੂਵਮੈਂਟ ਹੋ ਗਈ ਹੈ ਤੋਂ ਇਨਚਾਰਜ ਲਈਏ ਤੇ ਨਾਲ EGTP ਦੋਨਾਂ ਦੀ ਕੰਬਾਈਨਡ ਟੀਮ ਨੇ ਨਕਲ ਆਇਆ ਹੋਇਆ ਸੀ ਜਿਹੜੇ ਵਿੱਚ ਇਹ ਬੰਦਾ ਜਿਹੜਾ ਕਿਸ਼ਨ ਇਹ ਰੈਨ ਵਾਲਾ ਜ਼ੀਰੇ ਦਾ ਹੈਗਾ ਤੇ ਇਹਦੀ ਮੂਵਮੈਂਟ ਅਖੀਰ ਫਿਕਰ ਹੋਈ ਤੇ ਜਦੋਂ ਨਕਲ ਲਗਾਇਆ ਹੋਇਆ ਸੀ ਤੇ ਇਹਨੇ ਜਦੋਂ ਪੁਲਿਸ ਪਾਰਟੀ ਦੇਖੀ ਤੇ ਇਹਨੇ ਫਾਇਰ ਕੀਤੇ ਤਿੰਨ ਫਾਇਰ ਇਹਦੇ ਵੱਲੋਂ ਹੋਇਆ ਤੇ ਪੁਲਿਸ ਨੇ ਆਪਣੇ ਵਿਚਾਰ ਦੇ ਵਿੱਚ ਰਿਟੈਲੀਐਟਰੀ ਫਾਇਰ ਕੀਤਾ ਤੇ ਜਿਹੜੇ ਵਿੱਚੋਂ ਇੱਕ ਫਾਇਰ ਇਹਦੇ ਸਬਜੀ ਲੱਦੇ ਵਿੱਚ ਲੱਗੇ ਇਹ ਹੁਣ ਸਿਹਾਲ ਸ਼ੇਦਲ ਨੂੰ ਹਸਪੀਟਲ ਐਡਮਿਟ ਕਰਾਤਾ ਤੇ ਅੱਜ ਜਿਹੜੀ ਮੈਡੀਕਲ ਸਹਾਇਤਾ ਇਹਦੇ ਦਿੱਤੀ ਗਈ ਸਰ ਇਹ ਬੰਦਾ ਕੌਣ ਸੀ ਇਹ ਪਛਾਣ ਹੋਈ ਆ ਹਾਂਜੀ ਜਿਵੇਂ ਮੈਂ ਦੱਸਿਆ ਇਹਦਾ ਨਾਮ ਕ੍ਰਿਸ਼ਨ ਹੈ ਜੀ ਔਰ ਇਹ ਬੇਸਿਕਲੀ ਜ਼ੀਰੇ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੋਂ ਇਹ ਬੰਦਾ ਸੀ ਜਿਹੜਾ ਇਨਵੋਲਡ ਜਿਹੜਾ ਉਹ ਦਿਨ ਫਾਈਟਿੰਗ ਦੇ ਵਿੱਚ ਤੇ ਅੱਜ ਇਹਦਾ ਇੱਥੇ ਜਿਹੜਾ ਹੈਗਾ ਇਹਦੇ ਨਾਲ ਕੁਝ ਨਾਲ ਮੁਪੇ ਡੀਰ ਸਰ ਇਹ ਕੱਲਾ ਹੀ ਇਹ ਕੱਲਾ ਹੀ ਸੀਗਾ ਇਹ ਅੱਜ ਹੀ ਕੱਲਾ ਹੀ ਸੀਗਾ ਵੈਸੇ ਜਿਹੜਾ ਉਹਦੋਂ ਫਾਇਰਿੰਗ ਦੇ ਵਿੱਚ ਦੋ ਬੰਦੇ ਸੀਗੇ ਦੋ ਦੋ ਬੰਦੇ ਜਿਹੜਾ ਹੈਗਾ ਉਹ ਦੀਪੂ ਨਾਮ ਦਾ ਬੰਦਾ ਤੇ ਮੁਗੀਦਾਰਨ ਵਾਲਾ ਤੇ ਉਹ ਹਲੇ ਵਾਂਟਡ ਹੈ ਸਰ ਪਰ ਕੁਝ ਪਤਾ ਲੱਗੇ ਕਿਹੜੀ ਆਰਗੇਨਾਈਜੇਸ਼ਨ ਨਾਲ ਉਸੇ ਦਾ ਸੰਬੰਧ ਹੈਗਾ ਆਰਗੇਨਾਈਜ਼ ਕ੍ਰਿਮਲ ਗੈਂਗ ਦੇ ਹੀ ਨੰਬਰ ਹੈਗੇ ਨੇ ਬਾਕੀ ਜਿਹੜੀ ਡਿਟੇਲ ਹੈ ਜੋ ਸਾਰੇ ਇਹਨਾਂ ਦੀ ਟੈਕਨੀਕਲ ਆਈਪੀਡੀਆਰ ਵਗੈਰਾ ਤੇ ਹੋਰ ਜਿਹੜੇ ਇਹਨਾਂ ਦੀ ਰਿਵਰਸ ਵੀ ਵਗੈਰਾ ਜਿਹੜੀ ਸਾਰੀ ਹੈ ਉਹ ਸੀ ਆਲਰੇਡੀ ਉਸੇ ਵਰਕ ਕਰ ਰਹੇ ਹੈ ਬੜੀ ਜਣਾ ਖੜਾ ਇਹ ਮਨਾ ਅੱਜ ਦਾ ਅਪ੍ਰੋਚਰ ਸੀ ਇਹਦਾ ਸਾਰਾ ਟੋਟਲੀ ਸੀਸੀਟੀਵੀ ਬੇਸ ਤੇ ਉਸ ਜਿਹੜਾ ਅਸੀਂ ਉਹ ਜਿਹੜੇ ਮਲਜ਼ੂਮਾਂ ਤੱਕ ਉਰਤ ਤੱਕ ਹੀ ਪਹੁੰਚੇ ਤੇ ਸਾਨੂੰ ਉਹਦੇ ਉਹਦੇ ਬੇਸਿਸ ਤੇ ਹੀ ਇਹ ਬੰਦੇ ਫਿਕਰ ਆਉਟ ਹੋਇਆ ਤੇ ਸਰ ਇੱਥੇ ਸੇਮ ਨਾਲੇ ਕੋਲੇ ਕਿਵੇਂ ਲਿਆਇਆ ਪੁਲਿਸ ਨੂੰ ਕੋਈ ਵੀਕਲ ਸੀ ਉਹਦੇ ਕੋਲੇ ਪੈਦਲ ਆਇਆ ਜਾਂ ਕਿਵੇਂ ਭੱਜਿਆ ਇੱਥੋਂ ਉਹਦੇ ਕੋਲ ਬੇਸਿਕਲੀ ਬਾਈਕ ਸੀਗਾ ਜੀ ਬਾਈਕ ਤੇ ਉਹ ਮੂਵਮੈਂਟ ਕਰ ਰਿਹਾ ਸੀਗਾ ਤੇ ਸਕਲੈਂਡਰ ਬਾਈਕ ਸੀ ਇਹਦੀ ਤੇ ਜਿਹੜੀ ਕ੍ਰਾਈਮ ਵੀ ਯੂਜ਼ ਹੋਈ ਤੇ ਅੱਜ ਵੀ ਉਸੇ ਬਾਈਕ ਦੀ ਸੀ ਉਹੀ ਸੇਮ ਬਾਈਕ ਲਈ ਫਿਰਦਾ ਸੀ ਇਹ ਸਿੰਗਲ ਬੰਦਾ ਜੀ ਜੀ ਇਹਦੇ ਕੋਲ ਸਰ ਹਥਿਆਰ ਕਿਹੜਾ ਸੀਗਾ ਇਹਦੇ ਕੋਲ ਇੱਕ ਸਾਡੇ ਕੋਲ 32 ਬੋਲ ਵਾਲੀ ਜਿਹੜੀ ਰਿਵੋਲਵਰ ਹੈ ਹੋਰ ਹੀ ਕਵਰ ਹਾਂਜੀ ਓਕੇ ਨਾਲ ਦੋ ਜਿੰਦਾ ਰਾਉਂਡ ਤੇ ਜਿਹੜੇ ਇੰਨੇ ਸਰ ਫਾਇਰ ਚਲਾਇਆ ਉਹ ਕਿਸੇ ਪੁਲਿਸ ਵਾਲੇ ਦੇ ਤਾਂ ਨਹੀਂ ਵੱਜਿਆ ਉਹ ਪੁਲਿਸ ਵਾਲੇ ਤਾਂ ਨਹੀਂ ਵੱਜਿਆ ਬਟ ਇੱਕ ਫਾਇਰ ਉਹਦੇ ਵਿੱਚੋਂ ਸਾਡੀ ਜਿਹੜੀ ਸਰਕਾਰੀ ਸੀਆਈਏ ਦੀ ਟੀਮ ਦੀ ਗੱਡੀ ਹੈਗੀ ਹੈ ਉਹਦੀ ਲਾਈਟ ਤੇ ਵੱਜਿਆ ਜੂ ਗੱਡੀ ਦੀ ਲਾਈਟ ਦੇ ਉੱਤੇ ਵੱਜਿਆ ਤੇ ਇਹਦੇ ਲੱਤ ਦੇ ਉੱਤੇ ਫਾਇਰ ਹੈ ਇਹਦੀ ਇਹਦੀ ਰਾਈਟ ਲੱਗਦੀ ਉੱਤੇ ਫਾਇਰ ਹੈ ਉਹਨੂੰ ਸਟੇਬਲ ਹੈਗਾ ਬੰਦਾ ਇਹ ਨੂੰ ਹਸਪੀਟਲ ਲੈ ਜਾਂਦਾ ਠੀਕ ਬਾਅਦ ਫਾਇਰਿੰਗ ਹੋਈ ਸੀ ਸੋ ਉਹਦੀ ਅਸੀਂ ਸਾਰੇ ਪਿਛਲੇ ਇੱਕ ਹਫ਼ਤੇ ਤੋਂ ਤੇ ਸਾਰੇ ਅਸੀਂ ਟੈਕਨੀਕਲ ਐਨਾਲਿਸਿਸ ਦੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਦੋ ਬੰਦੇ ਫਿਗਰ ਆਉਥੇ ਜਦੋਂ ਕਿ ਅੱਜ ਇੰਟੈਲੀਜੈਂਸ ਇਹਦਾ ਆ ਤੇ ਇੱਕ ਬੰਦੇ ਦੀ ਸੂਚ ਬਿਚੀ ਸੀ ਉਹ ਇਸ ਏਰੀਆ ਚ ਮੂਵਮੈਂਟ ਹੋ ਵੀ ਹੈ ਜੀ ਤੋ ਇਨਚਾਰਜ ਜੀ ਇਹਦੇ ਨਾਲ AGTF ਦੋਨਾਂ ਦੀ ਕੰਬਾਈਨਡ ਟੀਮ ਨੇ ਨਕਲ ਆਇਆ ਹੋਇਆ ਸੀ ਜਿਹਦੇ ਵਿੱਚ ਇਹ ਬੰਦਾ ਜਿਹੜਾ ਕ੍ਰਿਸ਼ਨ ਇਹ ਰਹਿਣ ਵਾਲਾ ਜ਼ਿਰੇ ਦਾ ਹੈ ਜੇ ਤੇ ਇਹਦੀ ਮੂਵਮੈਂਟ ਅੱਗੇ ਫਿਗਰ ਹੋਈ ਤੇ ਜਦੋਂ ਨਕਲ ਲਗਾਇਆ ਹੋਇਆ ਸੀ ਤੇ ਇਹਨੇ ਜਦੋਂ ਪੁਲਿਸ ਪਾਰਟੀ ਦੇਖੀ ਦੇ ਇਹਨੂੰ ਸਾਹੇ ਕੀਤੇ ਤਿੰਨ ਫਾਇਰ ਇਹਦੇ ਵੱਲੋਂ ਹੋਇਆ ਤੇ ਪੁਲਿਸ ਨੇ ਆਪਣੇ ਵਿਚਾਰ ਦੇ ਵਿੱਚ ਰਿਟੈਲੀਐਟਰੀ ਫਾਇਰ ਕੀਤਾ ਤੇ ਜਿਹਦੇ ਵਿੱਚ ਫਾਇਰ ਇਹਦੇ ਸੱਜੀ ਲੱਦੇ ਵਿੱਚ ਲੱਗੇ ਏ ਹੁਣ ਸੁਣਾ ਹਾਲ ਸੇਬਲੇਨ ਹਸਪੀਟਲ ਅੱਗੇ ਕਰਾਤਾ ਕਿ ਅੱਜ ਜਿਹੜੀ ਮੈਡੀਕਲ ਸਹਾਇਤਾ ਇਹ ਦੁੱਤੀ ਗਈ ਸਰ ਇਹ ਬੰਦਾ ਕੌਣ ਸੀ ਇਹਦੀ ਪਛਾਣ ਹੋਈ ਹੈ ਹਾਂਜੀ ਜਿਵੇਂ ਮੈਂ ਦੱਸਿਆ ਇਹਦਾ ਨਾਮ ਕ੍ਰਿਸ਼ਨ ਹੈ ਜੀ ਔਰ ਇਹ ਬੇਸਿਕਲੀ ਜ਼ੀਰੇ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੋਂ ਇਹ ਬੰਦਾ ਸੀਗਾ ਇਨਵੋਲਡ ਜਿਹੜਾ ਉਸ ਦਿਨ ਫਾਇਰਿੰਗ ਦੇ ਵਿੱਚ ਤੇ ਅੱਜ ਇਹਦਾ ਇੱਥੇ ਜਿਹੜਾ ਹੈਗਾ ਇਹਦੇ ਨਾਲ ਪੁਲਿਸ ਨਾਲ ਮੁਪੇੜ ਰਿਹਾ ਸਰ ਇਹ ਕੱਲ੍ਹਾਈ ਇਹ ਕੱਲ੍ਹਾਈ ਸੀਗਾ ਇਹ ਅੱਜ ਹੀ ਕੱਲ੍ਹਾਈ ਸੀਗਾ ਵੈਸੇ ਜਿਹੜਾ ਉਸ ਦਿਨ ਫਾਇਰਿੰਗ ਦੇ ਵਿੱਚ ਦੋ ਬੰਦੇ ਸੀਗੇ ਦੂਜਾ ਬੰਦਾ ਜਿਹੜਾ ਹੈਗਾ ਉਹ ਦੀਪੂ ਨਾਂ ਦਾ ਬੰਦਾ ਹੈ ਉਮੋ ਜਿਹੜਾ ਰਹਿਣ ਵਾਲਾ ਤੇ ਉਹ ਹਲੇ ਵਾਂਟਡ ਹੈ ਸਾਨੂੰ ਪਰ ਕੁਝ ਪਤਾ ਲੱਗੇ ਕਿਹੜੀ ਆਰਗੇਨ ਆਰਗੇਨਾਈਜੇਸ਼ਨ ਨਾਲ ਉਸਦੇ ਦਾ ਸੰਬੰਧ ਹੈਗਾ ਆਰਗੇਨਾਈਜ਼ਡ ਕ੍ਰਾਈਮ ਦੇ ਗੈਂਗਰਿੰਗ ਮੈਂਬਰ ਹੈਗੇ ਨੇ ਬਾਕੀ ਜਿਹੜੀ ਡਿਟੇਲ ਹੈ ਜੋ ਸਾਰੇ ਇਹਨਾਂ ਦੀ ਟੈਕਨੀਕਲ ਆਈਪੀਡੀਆਰ ਵਗੈਰਾ ਤੇ ਹੋਰ ਜਿਹੜੇ ਇਹਨਾਂ ਦੀ ਰਿਵਰਸ ਵੀ ਵਗੈਰਾ ਜਿਹੜੀ ਸਾਰੀ ਹੈ ਉਹ ਅਸੀਂ ਆਲਰੇਡੀ ਉਸ ਤੇ ਵਰਕ ਕਰ ਰਹੇ ਹਾਂ ਬੜੀ ਜਣਾ ਖੜਾ ਇਹ ਮਨਾ ਅੱਜ ਦਾ ਆਪਰੇਸ਼ਨ ਸੀ ਇਹਦਾ ਸਾਰਾ ਟੋਟਲੀ ਸੀਸੀਟੀਵੀ ਬੇਸਡ ਤੇ ਉਸ ਤੋਂ ਜਿਹੜਾ ਅਸੀਂ ਉਹ ਜਿਹੜੇ ਮਲਜ਼ੂਮਾਂ ਦਾ ਕੋਰਸ ਤੱਕ ਹੀ ਪਹੁੰਚੇ ਤੇ ਸਾਨੂੰ ਉਹਦੇ ਉਹਦੇ ਬੇਸਿਸ ਤੇ ਹੀ ਇਹ ਬੰਦੇ ਫਿਕਰ ਆਉਤੀ ਤੇ ਸਰ ਇੱਥੇ ਸੇਮ ਨਾਲੇ ਕੋਲੇ ਕਿਵੇਂ ਲਿਆਇਆ ਪੁਲਿਸ ਨੂੰ ਕੋਈ ਵੀਕਲ ਸੀ ਉਹਦੇ ਕੋਲੇ ਪੈਦਲ ਆਇਆ ਜਾਂ ਕਿਵੇਂ ਭੱਜਿਆ ਇੱਥੋਂ ਉਹਦੇ ਕੋਲ ਬੇਸਿਕਲੀ ਬਾਈਕ ਸੀਗਾ ਜੀ ਬਾਈਕ ਤੇ ਉਹ ਮੂਵਮੈਂਟ ਕਰ ਰਿਹਾ ਸੀਗਾ ਤੇ ਐ ਸਪਲੈਂਡਰ ਬਾਈਕ ਸੀ ਇਹਦੀ ਤੇ ਜਿਹੜੇ ਗ੍ਰਾਈਮ ਕ੍ਰਾਈਮ ਵੀ ਯੂਜ਼ ਹੋਈ ਤੇ ਅੱਜ ਵੀ ਉਸੇ ਬਾਈਕ ਕਿਸ ਨੇ ਉਹੀ ਸੇਮ ਬਾਈਕ ਲਈ ਫਿਰਦਾ ਸੀ ਇਹ ਸਿੰਗਲ ਬੰਦਾ ਜੀ ਜੀ ਤੇ ਇਹਦੇ ਕੋਲ ਸਰ ਹਥਿਆਰ ਕਿਹੜਾ ਸੀਗਾ ਇਹਦੇ ਕੋਲ ਇੱਕ ਸਾਡੇ ਕੋਲ 32 ਬੋਲ ਵਾਲੀ ਜਿਹੜੀ ਰਿਵੋਲਵਰ ਹੈ ਹੋਰ ਹੀ ਕਵਰ ਹਾਂਜੀ ਰਿਵੋਲਵਰ ਹੋਈ ਹੈ ਉਸ ਨਾਲ ਦੋ ਜਿੰਦਾ ਰਾਉਂਡ ਤੇ ਜਿਹੜੇ ਇੰਨੇ ਸਰ ਫਾਇਰ ਚਲਾਇਆ ਉਹ ਕਿਸੇ ਪੁਲਿਸ ਵਾਲੇ ਦੇ ਤਾਂ ਨਹੀਂ ਵੱਜਿਆ ਉਹ ਪੁਲਿਸ ਵਾਲੇ ਤੇ ਨਹੀਂ ਵੱਜਿਆ ਬਟ ਇੱਕ ਫਾਇਰ ਉਹਦੇ ਵਿੱਚੋਂ ਸਾਡੀ ਜਿਹੜੀ ਸਰਕਾਰੀ ਸੀਆਈਏ ਟੀਮ ਦੀ ਗੱਡੀ ਹੈਗੀ ਹੈ ਉਦੀ ਲਾਈਟ ਤੇ ਵੱਜਿਆ ਜੂ ਗੱਡੀ ਦੀ ਲਾਈਟ ਦੇ ਉੱਤੇ ਵੱਜਿਆ ਤੇ ਇਹਦੀ ਲੱਤ ਦੇ ਉੱਤੇ ਫਾਇਰ ਹੈ ਇਹਦੀ ਇਹਦੀ ਰਾਈਟ ਲੱਗਦੀ ਉੱਤੇ ਫਾਇਰ ਹੈ ਉਹ ਸਟੇਬਲ ਹੈਗਾ ਬੰਦਾ ਇਹਨੂੰ ਹਸਪੀਟਲ ਲੈ ਜਾਤਾ